ਸੰਗਤ ਜੀ, ਕਈ ਵਾਰੀ ਪਾਠ ਕਰਦੇ ਆਪਣਾ ਮਨ ਪਾਠ ਵਿੱਚ ਨਹੀਂ ਜੁੜਦਾ। ਆਪਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਧਿਆਨ ਧਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਆਪਣਾ ਮਨ ਪਿੱਛੇ ਹਟ ਜਾਂਦਾ ਆ। ਮੇਰੇ ਨਾਲ ਵੀ ਇੱਦਾਂ ਹੀ ਹੁੰਦਾ ਆ, ਬੁਰੇ ਬੁਰੇ ਖਿਆਲ ਮਨ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ। ਅਤੇ ਮੈਂ ਸੰਗਤ ਜੀ ਉਸ ਵੇਲੇ ਕਦੇ ਵੀ ਗੁਟਕਾ ਸਾਹਿਬ ਲੈ ਕੇ ਪਾਠ ਨਹੀਂ ਕਰਦੀ, ਮੈਂ ਗੁਰੂ ਸਾਹਿਬ ਦੇ ਚਰਨਾਂ ਦਾ ਧਿਆਨ ਧਰਦੀ ਹਾਂ। ਤੁਸੀਂ ਸਾਰੇ ਜਣੇ ਵੀ ਅੱਜ ਮੇਰੇ ਨਾਲ ਇੱਕ ਕੋਸ਼ਿਸ਼ ਕਰਿਓ ਅਤੇ ਜੁੜ ਕੇ ਵੇਖਿਓ। ਜੇ ਤੁਹਾਡਾ ਮਨ ਜੁੜਿਆ ਤਾਂ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਆਓ ਜੀ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦਾ ਧਿਆਨ ਧਰਦੇ ਹਾਂ।
ਕਬਿਯੋ ਬਾਚ ਬੇਨਤੀ ਚੌਪਈ, ਪਾਤਸ਼ਾਹੀ 10ਵੀਂ। ਹਮਰੀ ਕਰੋ ਹਾਥ ਰੱਛਾ, ਪੂਰਨ ਹੋਏ ਚਿਤ ਕੀ। ਹਮਰੀ ਕਰੋ ਹਾਥ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਅਪਣਾ ਜਾਨ ਸਾਰੇ। ਹਮਰੇ ਦੁਸ਼ਟ ਆਪ ਹਾਥ ਦੇ ਸੁਖੀ ਬਸੇ। ਸੇਵਕ ਸਿੱਖ ਮੋ ਰੱਛਾ ਨਿਜ, ਸਭ ਬੈਰਨ ਕੋ ਪੂਰਨ ਹੋਏ ਤੋਰ ਭਜਨ ਕੀ। ਤੁਮਹਿ ਛਾੜ ਕੋਈ ਜੋ ਬਰ ਚਾਹੂੰ, ਸੇਵਕ ਸਿੱਖ ਚੁਨ ਚੁਨ ਸਤਰ ਆਪ ਹਾਥ ਦੇ। ਮਰਨ ਕਾਲ ਕਾ ਹੂਜੋ ਸਦਾ। ਸ੍ਰੀ ਅਸਿਧੁਜ ਰਾਖ ਲਿਓ ਮੋਹਿ ਸਾਹਿਬ ਸੰਤ ਦੀਨ ਬੰਧ ਦੁਸ਼ਟਨ ਕੇ, ਤੁਮ ਹੋ ਪੁਰੀ ਚਤੁਰਦਸ। ਕਾਲ ਪਾਏ ਬ੍ਰਹਮਾ, ਕਾਲ ਪਾਏ, ਕਾਲ ਪਾਏ ਕਰ ਸਗਲ ਕਾਲ ਕਾ। ਜਵਨ ਕਾਲ ਜੋਗੀ ਸਿਵ, ਵੇਦ ਰਾਜ ਬ੍ਰਹਮਾ। ਜਵਨ ਕਾਲ ਸਭ ਨਮਸਕਾਰ ਹੈ ਜਵਨ ਕਾਲ ਸਭ ਦੇਵ ਦੈਤ ਆਦਿ ਅੰਤ ਏਕ ਸੋਈ ਗੁਰੂ। ਨਮਸਕਾਰ ਤਿਸ ਹੀ ਸਗਲ ਪ੍ਰਜਾ ਜਿਨ ਸਿਵਕਨ ਕੋ ਸਭ ਗੁਣ, ਸਤਰਨ ਕੋ ਪਲ ਘਟ ਘਟ ਕੇ ਅੰਤਰ ਭਲੇ ਬੁਰੇ ਕੀ ਚੀਟੀ ਤੇ ਕੁੰਚਰ, ਸਭ ਪਰ ਕਿਰਪਾ ਦ੍ਰਿਸ਼ਟ। ਸੰਤਨ ਦੁਖ ਪਾਏ ਤੇ ਦੁਖ ਪਾਏ ਸਾਧਨ ਏਕ ਏਕ ਕੀ ਘਟ ਘਟ ਕੇ ਜਬ ਉਦਕਰਖ ਪਰਜਾ ਧਰਤ ਤਬ ਜਬ ਆਕਰਖ ਕਰਤ ਤੁਮ ਮੈਂ ਮਿਲਤ ਦੇਹ ਜੇਤੇ ਬਦਨ ਸ੍ਰੇਸ਼ਟ ਸਭ ਆਵੇ ਆਪਣੀ ਤੁਮ ਸਭ ਹੀ ਤੇ ਜਾਣਤ ਵੇਦ ਨਿਰੰਕਾਰ ਨਿਰਵਿਕਾਰ ਨਿਰਲੰਭ ਆਦਿ ਅਨੀਲ ਅਨਾਦਿ।
ਅਪਾਰਾ। ਹਉ ਕਬ ਹਉ ਕਰ ਸਭ ਹਉ। ਧਾਰੇ। ਬੂਝ ਉਚਾਰੇ। ਰਹਿਤ ਨਿਰਾਲਮ। ਵੇਦ ਅਰਿ ਆਲਮ। ਅਸੰਭ।
ਤਾ ਕਾ ਮੂੜ ਜਾ ਕੋ ਭੇਵ ਨ ਤਾ ਕੋ ਕਰ ਪਾਹਨ ਮਹਾ ਮੂੜ ਕਛ ਮਹਾਦੇਵ ਕੋ ਨਿਰੰਕਾਰ ਕਾ ਆਪ ਆਪਣੀ ਬੁੱਧ ਹੈ ਵਰਨਤ ਭਿੰਨ ਭਿੰਨ ਤੋਹਿ।
ਉਚਾਰਤ ਭੇਦਾ। ਆਵਤ ਭੇਦਾ। ਮਾਨਤ। ਭੇਦ ਨ ਜਾਣਤ। ਸਦਾ ਸ਼ਿਵ। ਚੀਨਤ ਨਹਿ ਭਿਵ। ਤੇਤੀ।
ਤੁਮਰਾ ਲਹਾ ਨ ਜਾਏ ਕਿਹ ਬਿਧ ਸਜਾ ਏਕੇ ਰੂਪ ਅਨੂਪ ਸਰੂਪ ਰੰਕ ਭਇਓ ਰਾਵ ਅੰਡਜ ਜੇਰਜ ਉਤਭੁਜ ਖਾਨ ਕਹੂੰ ਫੂਲ ਰਾਜਾ ਹੈ ਕਹੂੰ ਸਿਮਟ ਭਇਓ ਸਿਖਰੀ ਸ੍ਰਿਸ਼ਟ ਦਿਖਾਏ ਆਦਿ ਜੁਗਾਦਿ।
ਪ੍ਰਥਮ ਸੰਸਾਰਾ। ਕਹੀ ਭੂਪਾ। ਸੇਤਜ ਕੀਨੀ। ਬਹੁ ਰਚ ਦੀਨੀ। ਸ਼ੰਕਰ ਕੇਠਾ। ਅਚੰਭਵ। ਸਰੂਪ ਸੁਯੰਭੁ।
ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਸਕਲ ਮਲੇਛ ਜੇ ਅਸਿਧੁਜ ਤਵ ਤਿਨ ਕੇ ਦੁਸ਼ਟ ਪੁਰਖ ਜਵਨ ਪਗ ਤਿਨ ਕੇ ਤੁਮ ਸੰਕਟ ਜੋ ਕਲ ਕੋ ਇੱਕ ਬਾਰ ਤਾ ਕੇ ਕਾਲ ਰੱਛਾ ਹੋਏ ਦੁਸ਼ਟ ਅਰਿਸ਼ਟ ਕਿਰਪਾ ਤੇ ਤਨ ਜਾਏ ਤਾ ਕੇ ਤਾਪ ਤਨਕ ਰਿੱਧ ਸਿੱਧ ਘਰ ਮੋ ਦੁਸ਼ਟ ਕਲਾਸੈ ਏਕ ਬਾਰ ਜਿਨ ਕਾਲ ਫਾਂਸ ਤੇ।
ਉਤਪਾਤਾ। ਕਰੋ ਰਣ ਘਾਤਾ। ਚਰਨੀ ਪਰੇ। ਹੈ ਮਰੇ। ਪਰੇ ਤਿਹਾਰੇ। ਸਭ ਟਾਰੇ। ਹੈ। ਨਿਕਟ ਨਹੀਂ ਆਏ ਹੈ। ਆਏ ਸਭ ਕਾਲਾ। ਤਤਕਾਲਾ। ਹਰਿਓ। ਹਰਿਓ। ਸਭ ਹੋਈ। ਨ ਕੋਈ। ਸੰਵਾਰਾ। ਉਬਾਰਾ।
ਜਿਨ ਨਰ ਨਾਮ ਤਿਹਾਰੋ ਕਹਾ, ਜਿਨ ਨਰ
ਨਾਮ ਤਿਹਾਰੋ ਕਹਾ।
ਦਾਰਿਦ ਦੁਸ਼ਟ ਦੋਖ ਤੇ ਰਹਾ, ਦਾਰਿਦ
ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੇ ਸਰਬ ਠੌਰ ਮੋ ਦੁਸ਼ਟ ਦੋਖ ਤੇ ਕਿਰਪਾ ਕਰੀ ਹਮ ਪਰ ਜਬ ਗ੍ਰੰਥ ਕਰਾ ਪੂਰਨ ਕਿਲਵਿਖ ਸਕਲ ਦੁਸ਼ਟ ਦੋਖੀਅਨ ਸ੍ਰੀ ਅਸਿਧੁਜ ਭਏ ਦਿਆਲਾ ਪੂਰਨ ਕਰਾ ਮਨ ਬਾਂਛਿਤ ਫਲ ਪਾਵੇ ਦੂਖ ਨ ਤਿਸੈ ਪਿਆ।
ਉਬਾਰੀ। ਹੋ ਸਹਾਈ। ਬਚਾਈ। ਮਾਤਾ। ਸੁਭ ਰਾਤਾ। ਏਕੋ ਹਰਤਾ। ਕੋ ਛੇ ਕਰਤਾ। ਤਤਕਾਲਾ। ਸੋਈ।
ਮਨ ਬਾਂਛਿਤ ਫਲ ਪਾਵੇ ਸੋਈ, ਦੂਖ ਨ ਤਿਸੈ ਕੋਈ।
ਕੋਈ।
ਅੜਿੱਲ।
ਸੁਨੇ ਗੁੰਗ ਜੋ ਆਹੇ ਸੋ ਰਸਨਾ ਪਾਵਈ। ਸੁਨੇ ਮੂੜ ਚਿਤ ਲਾਏ ਚਤੁਰਤਾ ਆਵਈ।
ਦੂਖ ਦਰਦ ਕੋ ਨਿਕਟ ਨਾ ਤਿਨ ਨਰ ਕੇ।
ਰਗੇ ਹਉ ਯੋ ਜਾ ਕੀ ਏਕ ਬਾਰ ਚੌਪਈ ਕੋ ਕਹੇ।
ਇਸ ਤਰ੍ਹਾਂ ਨਾਲ ਨਾਲ ਜਾਪ ਕਰਨ ਨਾਲ ਮੇਰਾ ਮਨ ਗੁਰੂ ਸਾਹਿਬ ਦੇ ਚਰਨਾਂ ਵਿੱਚ ਜੁੜ ਜਾਂਦਾ ਹੈ।